ਸਤਿ ਸ਼੍ਰੀ ਅਕਾਲ ਜੀ, ਵੈਦਰ ਬਾਏ ਹਰਪ੍ਰੀਤ ਵੀਰ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। 20 ਤੋਂ ਲੈ ਕੇ 25 ਜੁਲਾਈ ਦੇ ਮੌਸਮ ਦੀ ਗੱਲ ਕਰਾਂਗੇ। ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ। ਤਾਂ ਤੁਸੀਂ ਜੋ ਰਡਾਰ ਸਿਸਟਮ ਵੇਖ ਸਕਦੇ ਹੋ, ਜਿਹੜਾ ਸਿਸਟਮ ਲੱਗਣ ਜਾ ਰਿਹਾ ਜੋ ਕਿ 21 ਜੁਲਾਈ ਤੋਂ ਲੈ ਕੇ ਠੀਕ 25 ਜੁਲਾਈ ਦੇ ਦੌਰਾਨ ਪੰਜਾਬ ਦੇ ਬਹੁਤੇ ਖੇਤਰ, ਨਾਲ ਲੱਗਦੇ ਹਰਿਆਣਾ ਦੇ ਬਹੁਤੇ ਖੇਤਰ, ਦਿੱਲੀ, ਪੱਛਮੀ ਯੂਪੀ ਦੇ ਜ਼ਿਆਦਾਤਰ ਇਲਾਕਿਆਂ ਵਿੱਚ ਜਿਹੜਾ ਮੀਂਹ ਦਰਜ ਕੀਤਾ ਜਾ ਸਕਦਾ। ਹਰਿਆਣਾ ਦੇ ਆਪਾਂ ਗੱਲ ਕਰੀਏ ਬਿਲਕੁਲ ਜਿਹੜੇ ਪੱਛਮ ਵਾਲੀ ਸਾਈਡ ਦੇ ਇਲਾਕੇ ਜਾਂ ਦੱਖਣੀ ਨਾਲ ਲੱਗਦੇ ਰਾਜਸਥਾਨ ਦੇ ਖੇਤਰ, ਦੱਖਣੀ ਪੰਜਾਬ, ਪੱਛਮੀ ਜੋ ਦੱਖਣ ਪੱਛਮੀ ਮਾਲਵਾ ਦੇ ਕੁਝ ਕੁ ਇਲਾਕਿਆਂ ਵਿੱਚ ਚਾਂਸ ਰਹਿਣਗੇ, ਠੀਕ ਹੈ। ਬਾਕੀ ਜ਼ਿਆਦਾਤਰ ਉੱਤਰ ਪੂਰਬੀ ਇਲਾਕੇ ਨਾਲ ਲੱਗਦੇ ਮਾਲਵਾ ਦੇ ਖੇਤਰ ਹੋ ਗਏ, ਠੀਕ ਹੈ। ਜਿਵੇਂ ਆਪਾਂ ਗੱਲ ਕਰੀਏ ਜ਼ਿਲ੍ਹੇਵਾਰ ਇਸ ਵਿੱਚ ਦੱਸਣ ਦੀ ਕੋਸ਼ਿਸ਼ ਕਰੀਏ, ਵੇਖ ਸਕਦੇ ਸਭ ਤੋਂ ਪਹਿਲਾਂ ਤਾਂ 20 ਤਰੀਕ ਨੂੰ ਅੱਜ ਜਿਹੜਾ ਮੌਸਮ ਜ਼ਿਆਦਾਤਰ ਠੀਕ ਠਾਕ ਕੁਛ ਹੋ ਸਕਦਾ ਹੈ, 2-4% ਖੇਤਰਾਂ ਵਿੱਚ ਚਾਂਸ ਬਣ ਸਕਦੇ। ਜ਼ਿਆਦਾਤਰ ਮੌਸਮ ਅੱਜ 20 ਜੁਲਾਈ ਨੂੰ ਠੀਕ ਠਾਕ ਹੈ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ। ਕੱਲ੍ਹ 21 ਜੁਲਾਈ ਨੂੰ ਮੌਸਮ ਵਿੱਚ ਜਿਹੜਾ ਬਦਲਾਅ ਵੇਖਣ ਨੂੰ ਮਿਲ ਸਕਦਾ, 30, 35 ਜਾਂ 35-40% ਖੇਤਰਾਂ ਵਿੱਚ ਚਾਂਸ ਰਹਿਣਗੇ। ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਕੁਛ ਇੱਕ ਦੋ ਜ਼ਿਲ੍ਹੇ ਹੋ ਸਕਦੇ ਹਨ ਜਿੱਥੇ ਕਿ ਰਾਜਸਥਾਨ ਦੇ ਕੁਛ ਇੱਕ ਅੱਧੇ ਜ਼ਿਲ੍ਹੇ ਵਿੱਚ ਨਿੱਕੀ ਮੋਟੀ ਕਾਰਵਾਈ ਹੋ ਸਕਦੀ। ਜ਼ਿਆਦਾਤਰ ਮੌਸਮ ਠੀਕ ਠਾਕ ਹੈ ਰਾਜਸਥਾਨ ਵਿੱਚ ਤੇ ਕੁਛ ਪੰਜਾਬ ਦੇ 20, 25 ਜਾਂ 30, 35% ਖੇਤਰਾਂ ਵਿੱਚ ਚਾਂਸ ਰਹਿਣਗੇ। ਨਾਲ ਲੱਗਦੇ ਹਰਿਆਣਾ ਦੇ ਕੁਛ ਖੇਤਰ ਹੋ ਗਏ, ਪੱਛਮੀ ਯੂਪੀ, ਦਿੱਲੀ ਦੇ ਕੁਛ ਕੁ ਇਲਾਕਿਆਂ ਵਿੱਚ ਟੁੱਟਵੀਆਂ ਕਾਰਵਾਈਆਂ ਹੋ ਸਕਦੀਆਂ ਨੇ 21 ਜੁਲਾਈ 2025 ਨੂੰ। ਤੇ ਉਸ ਤੋਂ 22 ਜੁਲਾਈ ਨੂੰ ਹੋਰ ਜਿਹੜੇ ਮੀਂਹ ਦੀ ਗਤੀਵਿਧੀਆਂ ਵਧਣ ਦੇ ਆਸਾਰ ਨੇ। ਤੁਸੀਂ ਜੋ ਰਡਾਰ ਸਿਸਟਮ ਵੇਖ ਸਕਦੇ ਹੋ, ਕਾਫੀ ਖੇਤਰਾਂ ਵਿੱਚ ਜਿਹੜੀ ਰੈੱਡ ਵਾਰਨਿੰਗ ਆ ਗਈ, ਖਾਸ ਕਰ ਮਾਝਾ ਦੁਆਬਾ ਦੇ ਖੇਤਰ ਵੇਖ ਸਕਦੇ ਹੋ, ਪਠਾਨਕੋਟ, ਗੁਰਦਾਸਪੁਰ ਤੋਂ ਲੈ ਕੇ ਹੁਸ਼ਿਆਰਪੁਰ ਹੋ ਗਿਆ, ਨਵਾਂ ਸ਼ਹਿਰ ਦੇ ਇਲਾਕੇ ਹੋ ਗਏ, ਲੁਧਿਆਣਾ ਹੋ ਗਿਆ, ਮਲੇਰਕੋਟਲਾ, ਪਟਿਆਲਾ ਹੋ ਗਿਆ, ਸੰਗਰੂਰ ਦੇ ਇਲਾਕੇ, ਆਪਣੇ ਨਾਲ ਲੱਗਦੇ ਕੁਛ ਰੂਪਨਗਰ ਹੋ ਗਿਆ, ਮੋਹਾਲੀ ਵਾਲੀ ਸਾਈਡ ਦੇ ਇਲਾਕੇ, ਫਤਿਹਗੜ੍ਹ ਸਾਹਿਬ, ਨਵਾਂ ਸ਼ਹਿਰ ਦੇ, ਹੁਸ਼ਿਆਰਪੁਰ ਹੋ ਗਿਆ ਤੇ ਜਲੰਧਰ, ਕਪੂਰਥਲਾ ਹੋ ਗਿਆ ਤੇ ਅੰਮ੍ਰਿਤਸਰ, ਤਰਨਤਾਰਨ ਦੇ ਇਲਾਕੇ ਹੋ ਗਏ, ਫਿਰੋਜ਼ਪੁਰ ਤੋਂ ਲੈ ਕੇ ਠੀਕ ਮੋਗਾ ਦੇ ਖੇਤਰ, ਬਰਨਾਲਾ ਦੇ ਖੇਤਰ ਹੋ ਗਏ ਜਾਂ ਆਪਣੇ ਹਿਸਾਰ ਤੋਂ ਲੈ ਕੇ ਜਿਹੜਾ ਪਾਣੀਪਤ, ਸੋਨੀਪਤ ਹੋ ਗਿਆ, ਕੈਥਲ, ਅੰਬਾਲਾ, ਪੰਚਕੂਲਾ ਹੋ ਗਿਆ, ਸਹਾਰਨਪੁਰ ਹੋ ਗਿਆ, ਯੂਪੀ, ਪੱਛਮੀ ਯੂਪੀ ਦੇ ਖੇਤਰ, ਪੀਲੀਭੀਤ ਹੋ ਗਿਆ, ਦਿੱਲੀ ਦੇ ਖੇਤਰਾਂ ਵਿੱਚ, ਦੱਖਣ ਪੱਛਮੀ ਹਰਿਆਣਾ ਦੇ ਖੇਤਰਾਂ ਵਿੱਚ 22 ਤੇ 23 ਨੂੰ, ਠੀਕ ਹੈ, 22 ਤੇ 23 ਦੋ ਦਿਨਾਂ ਦੇ ਵਿੱਚ ਕਈ ਖੇਤਰਾਂ ਵਿੱਚ ਮੀਂਹ ਦਾ ਆਸਾਰ ਰਹਿਣਗੇ। ਦੋ ਦਿਨਾਂ ਦੇ ਵਿੱਚ ਪੰਜਾਬ ਦੇ ਉੱਤਰ ਪੂਰਬੀ ਇਲਾਕੇ ਜੋ ਵੀ ਜ਼ਿਲ੍ਹੇ ਦੱਸਣੇ, ਇਸ ਵਿੱਚ ਸੰਭਾਵਨਾ ਜ਼ਿਆਦਾ ਰਹੇਗੀ। ਬਾਕੀ ਜਿਹੜੇ ਪੱਛਮੀ, ਜਿਹੜੇ ਦੱਖਣ ਪੱਛਮੀ ਇਲਾਕੇ ਹੋ ਗਏ, ਬਠਿੰਡਾ ਤੋਂ ਲੈ ਕੇ ਮਾਨਸਾ ਦੇ ਖੇਤਰ ਹੋ ਗਏ ਜਾਂ ਕੁਛ ਆਪਾਂ ਗੱਲ ਕਰੀਏ ਮੁਕਤਸਰ ਹੋ ਗਿਆ, ਨਾਲ ਲੱਗਦੇ ਫਾਜ਼ਿਲਕਾ ਦੇ ਖੇਤਰ ਹੋ ਗਏ, ਦੱਖਣੀ ਖੇਤਰ ਰਾਜਸਥਾਨ ਦੇ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ ਹੋ ਗਿਆ, ਸੂਰਤਗੜ੍ਹ ਹੋ ਗਿਆ ਜਾਂ ਆਪਣੇ ਹਰਿਆਣਾ ਦੇ ਸਿਰਸਾ, ਹਿਸਾਰ ਹੋ ਗਿਆ, ਫਤਿਹਾਬਾਦ ਹੋ ਗਿਆ, ਇੱਥੇ ਜਿਹੜੀ ਕਾਰਵਾਈ ਥੋੜ੍ਹੀ ਲਿਮਟਿਡ ਏਰੀਆ ਵਿੱਚ, ਯਾਨੀ ਕਿ ਥੋੜ੍ਹੇ ਬਹੁਤ ਖੇਤਰਾਂ ਵਿੱਚ ਚਾਂਸ ਰਹਿਣਗੇ। ਫਰੀਦਕੋਟ ਵਿੱਚ ਚਾਂਸ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। 22 ਤੋਂ ਲੈ ਕੇ 25 ਦੇ ਦਰਮਿਆਨ ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਮੀਂਹ ਕਾਫੀ ਖੇਤਰਾਂ ਵਿੱਚ ਜਿਹੜਾ ਦਰਜ ਕੀਤਾ ਜਾ ਸਕਦਾ। ਬਾਕੀ ਉੱਤਰ ਪੂਰਬੀ ਇਲਾਕੇ, ਪੱਛਮੀ ਨਾਲ ਲੱਗਦੇ ਮਾਲਵਾ ਦੇ ਖੇਤਰ, ਹਰਿਆਣਾ ਦੇ ਖੇਤਰ ਹੋ ਗਏ, ਚੰਡੀਗੜ੍ਹ ਦੇ ਨਾਲ ਲੱਗਦੇ ਪੰਜਾਬ ਹਰਿਆਣਾ ਦੇ ਖੇਤਰ, ਉੱਤਰ ਪੂਰਬੀ ਇਲਾਕੇ, ਪਹਾੜਾਂ ਦੇ ਸਾਈਡ ਦੇ ਇਲਾਕੇ, ਮਾਝਾ ਦੁਆਬਾ ਦੇ ਖੇਤਰ, ਨਾਲ ਲੱਗਦੇ ਕੁਛ ਕੁਛ ਆਪਾਂ ਗੱਲ ਕਰੀਏ ਜਿਹੜੇ ਪੱਛਮੀ ਯੂਪੀ ਦੇ ਇਲਾਕੇ ਹੋ ਗਏ, ਦਿੱਲੀ ਦੇ ਖੇਤਰ, ਇੱਥੇ ਚਾਂਸ ਜ਼ਿਆਦਾ ਰਹਿਣਗੇ। ਵੇਖ ਸਕਦੇ 20 ਤੋਂ ਲੈ ਕੇ, ਠੀਕ ਹੈ, ਯਾਨੀ ਕਿ 21 ਤੋਂ ਲੈ ਕੇ 25 ਦੇ ਦਰਮਿਆਨ। ਮੇਨ ਜਿਹੜਾ ਸਿਸਟਮ ਹੈਗਾ 22, 23, 24, 25, ਠੀਕ ਹੈ, 4 ਦਿਨਾਂ ਦੇ ਵਿੱਚ ਚਾਂਸ ਰਹਿਣਗੇ। ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਮੀਂਹ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ। ਸੈਟਲਾਈਟ ਰਡਾਰ ਸਿਸਟਮ ਵਿੱਚ ਵੇਖ ਸਕਦੇ, ਖਾਸ ਕਰਕੇ ਆ ਜਿਹੜੇ ਮਾਝਾ ਦੁਆਬਾ ਦੇ ਖੇਤਰ ਇਸ ਵਿੱਚ ਜ਼ਿਆਦਾ ਪ੍ਰਭਾਵਿਤ ਹੋ ਸਕਦੇ, ਨਾਲ ਲੱਗਦੇ ਮਾਲਵਾ ਦੇ ਖੇਤਰ ਹੋ ਗਏ, ਠੀਕ ਹੈ, ਜੋ ਵੀ ਜ਼ਿਲ੍ਹੇ ਦੱਸੇ ਨੇ ਇਸ ਵਿੱਚ ਸੰਭਾਵਨਾ ਜਿਹੜੀ ਜ਼ਿਆਦਾ ਰਹੇਗੀ। ਬਾਕੀ ਦੱਖਣ ਪੱਛਮੀ ਮਾਲਵਾ ਵਿੱਚ, ਨਾਲ ਲੱਗਦੇ ਰਾਜਸਥਾਨ, ਕੁਝ ਹਰਿਆਣਾ ਦੇ ਖੇਤਰ ਹੋ ਗਏ, ਠੀਕ ਹੈ, ਇੱਥੇ ਸੰਭਾਵਨਾ ਥੋੜ੍ਹੀ ਜਿਹੀ ਘੱਟ ਰਹੇਗੀ। ਬਾਕੀ ਜ਼ਿਆਦਾਤਰ ਮੌਸਮ ਵਿੱਚ ਜਿਹੜਾ ਬਦਲਾਅ ਵੇਖਣ ਨੂੰ ਮਿਲੇ, 21 ਤੋਂ ਮੀਂਹ ਦੀ ਗਤੀਵਿਧੀਆਂ ਸ਼ੁਰੂ ਹੋ ਜਾਣਗੀਆਂ, ਯਾਨੀ ਕਿ 21 ਨੂੰ ਹੋ ਸਕਦਾ ਟੁੱਟਵੀਆਂ ਕਾਰਵਾਈਆਂ ਰਹਿ ਸਕਦੀਆਂ ਨੇ, ਬਹੁਤੇ ਖੇਤਰਾਂ ਚਾਂਸ ਨਾ ਨਹੀਂ ਜਾਪ ਰਹੇ। ਤੇ ਉਸ 22 ਨੂੰ ਜਿਹੜਾ ਮੀਂਹ ਜਿਹੜੀ ਗਤੀਵਿਧੀਆਂ ਵਧਣ ਦੇ ਆਸਾਰ ਨੇ 22 ਤੋਂ ਲੈ ਕੇ, ਠੀਕ ਹੈ, 23, 24, ਖਾਸ ਕਰਕੇ ਇਸ ਵਿੱਚ ਜਿਹੜੇ ਮੇਨ ਰਹਿਣਗੇ 22, 23, 24, 25, 4 ਦਿਨਾਂ ਦੇ ਵਿੱਚ ਪੰਜਾਬ ਨਾਲ ਲੱਗਦੇ ਹਰਿਆਣਾ ਦੇ, ਪੱਛਮੀ ਯੂਪੀ, ਦਿੱਲੀ ਦੇ ਕਈ ਖੇਤਰਾਂ ਵਿੱਚ ਮੀਂਹ ਜਿਹੜਾ ਦਰਜ ਕੀਤਾ ਜਾਵੇਗਾ। ਹਲਕੇ ਤੋਂ ਦਰਮਿਆਨਾ, ਕਿਤੇ ਦਰਮਿਆਨੇ ਤੋਂ ਭਾਰੀ ਤੇ ਕੁਝ ਖੇਤਰਾਂ ਭਾਰੀ ਤੋਂ ਅਤੀ ਜਿਹੜਾ ਭਾਰੀ ਵੀ ਦਰਜ ਕੀਤਾ ਜਾ ਸਕਦਾ। ਰੈੱਡ ਵਾਰਨਿੰਗ ਆ ਗਈ, ਵੇਖ ਸਕਦੇ ਹਿਮਾਚਲ ਦੇ ਕਾਫੀ ਖੇਤਰਾਂ ਵਿੱਚ। ਤਾਂ ਵੇਖ ਸਕਦੇ ਜਿਹੜੇ ਉੱਤਰ ਪੂਰਬੀ ਇਲਾਕੇ, ਠੀਕ ਹੈ, ਇੱਥੇ ਕਾਫੀ ਜਿਹੜਾ ਮੀਂਹ ਪੈਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਸੈਟਲਾਈਟ ਰਡਾਰ ਸਿਸਟਮ ਵਿੱਚ ਵੇਖ ਸਕਦੇ ਹੋ, ਅੱਜ ਜਿਹੜਾ ਮੌਸਮ ਜ਼ਿਆਦਾਤਰ ਠੀਕ ਠਾਕ ਹੈ 20 ਜੁਲਾਈ 2025 ਨੂੰ। ਤੇ ਕੱਲ੍ਹ ਤੋਂ ਜਿਹੜਾ ਮੌਸਮ ਵਿੱਚ ਬਦਲਾਅ ਵੇਖਣ ਨੂੰ ਮਿਲੇਗਾ। ਅੱਜ ਤੇ ਕੱਲ੍ਹ ਹੁਮਸ ਜਿਹੜੀ ਬਰਕਰਾਰ ਰਹੇਗੀ, ਠੀਕ ਹੈ, ਕਾਫੀ ਜਿਹੜੀ ਹੁਮਸ ਵੇਖਣ ਨੂੰ ਮਿਲ ਸਕਦੀ। ਅੱਜ ਜਿਹੜਾ ਜ਼ਿਆਦਾਤਰ ਇਲਾਕਿਆਂ ਵਿੱਚ ਹੁਮਸ ਜਿਹੜੀ ਬਰਕਰਾਰ ਰਹੇ, ਕੱਲ੍ਹ ਜਿਹੜੇ ਹੁਮਸ ਦੇ ਬਰਕਰਾਰ ਰਹਿਣ ਦੇ ਆਸਾਰ ਨੇ। 22 ਨੂੰ ਥੋੜ੍ਹਾ ਜਿਹਾ ਆਪਾਂ ਗੱਲ ਕਰੀਏ ਜਿਹੜੀ ਗਰਮੀ ਤੋਂ ਰਾਹਤ ਮਿਲਣ ਦੀ ਸੰਭਾਵਨਾ, ਠੀਕ ਹੈ, 22, 23, 24, 25 ਦੇ ਦੌਰਾਨ ਮੌਸਮ ਵਿੱਚ ਵੱਡਾ ਜਿਹੜਾ ਬਦਲਾਅ ਵੇਖਣ ਨੂੰ ਮਿਲੇਗਾ ਤੇ ਕਾਫੀ ਜਿਹੜੇ ਖੇਤਰਾਂ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਫਿਰ ਤੋਂ ਜਿਹੜਾ ਸਿਸਟਮ ਵਿੱਚ ਆਪਾਂ ਗੱਲ ਕਰੀਏ ਜਿਹੜਾ ਬਦਲਾਅ ਜਿਹੜਾ ਆਉਣ ਦੇ ਆਸਾਰ ਨੇ ਤੇ ਕਈ ਖੇਤਰਾਂ ਵਿੱਚ ਮੀਂਹ ਜਿਹੜਾ ਦਰਜ ਕੀਤਾ ਜਾਵੇਗਾ, ਹਲਕੇ ਤੋਂ ਦਰਮਿਆਨਾ, ਕਿਤੇ ਦਰਮਿਆਨੇ ਤੋਂ ਭਾਰੀ ਤੇ ਕੁਝ ਖੇਤਰਾਂ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਦਰਜ ਕੀਤਾ ਜਾ ਸਕਦਾ। ਬਾਕੀ ਤੁਸੀਂ ਆਪਣੇ ਜ਼ਿਲ੍ਹੇ ਇਲਾਕੇ ਦਾ ਮੌਸਮ ਹਾਲ ਜਾਣਨਾ ਚਾਹੁੰਦੇ ਹੋ ਤਾਂ ਕਮੈਂਟ ਸੈਕਸ਼ਨ ਵਿੱਚ ਪੁੱਛ ਲਿਆ ਕਰੋ, ਮੈਂ ਜ਼ਰੂਰ ਰਿਪਲਾਈ ਦੇਣ ਦੀ ਕੋਸ਼ਿਸ਼ ਕਰਾਂਗਾ। ਤਾਂ ਮੌਸਮ ਵੇਖ ਸਕਦੇ ਕਾਫੀ ਜਿਹੜਾ ਰਡਾਰ ਸਿਸਟਮ ਦੱਸ ਰਿਹਾ ਕਿ ਕਈ ਖੇਤਰਾਂ ਵਿੱਚ ਰੈੱਡ ਜਿਹੜੀ ਵਾਰਨਿੰਗ ਆ ਗਈ, ਖਾਸ ਕਰ ਉੱਤਰ ਪੂਰਬੀ ਇਲਾਕੇ, ਮਾਝਾ ਦੁਆਬਾ ਤੇ ਪੂਰਬੀ ਪੁਆਧ ਦੇ ਖੇਤਰ ਹੋ ਗਏ, ਨਾਲ ਲੱਗਦੇ ਪੰਜਾਬ ਦੇ ਹਰਿਆਣਾ ਦੇ ਖੇਤਰ ਹੋ ਗਏ, ਆਪਣੇ ਚੰਡੀਗੜ੍ਹ ਦੇ ਨਾਲ ਲੱਗਦੇ ਪੰਜਾਬ ਹਰਿਆਣਾ ਦੇ ਖੇਤਰ ਜਾਂ ਦਿੱਲੀ, ਪੱਛਮੀ ਯੂਪੀ ਦੇ ਖੇਤਰ, ਕਈ ਖੇਤਰਾਂ ਮੀਂਹ ਜਿਹੜਾ ਦਰਜ ਕੀਤਾ ਜਾਵੇਗਾ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਆਪਾਂ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।